ਜਿੱਦਾਂ ਆਪਾਂ ਪਹਿਲਾਂ ਹੱਡੀਆਂ ਵਗੈਰਾ ਦਾ ਜ਼ਿਕਰ ਕੀਤਾ, ਤੁਸੀਂ ਜ਼ਿਕਰ ਕਰ ਰਹੇ ਸੀ, ਕਹਿੰਦੇ ਆਪਾਂ ਕਬੱਡੀ ਖੇਡਦੇ ਹਾਂ ਜਾਂ ਹੋਰ ਗੇਮਾਂ ਖੇਡਦੇ ਹਾਂ ਨਾ, ਤਾਂ ਅੱਜ ਦੇ ਟਾਈਮ ਦੇ ਵਿੱਚ ਪਲੇਅਰਾਂ ਦੀ ਵੀ ਇਹ ਬੜੀ ਦਿੱਕਤ ਆ ਰਹੀ ਆ ਜੀ ਕਿ ਜੋੜਾਂ ਦਾ ਦਰਦ ਜਿਹੜਾ ਸ਼ੁਰੂ ਹੋ ਗਿਆ। ਜਿਹੜਾ ਬੰਦਾ ਪ੍ਰੈਕਟਿਸ ਵੀ ਕਰ ਰਿਹਾ ਵਾ, ਮੰਨ ਲਓ ਡਾਈਟ ਦਾ ਧਿਆਨ ਵੀ ਰੱਖ ਰਿਹਾ, ਉਹਨਾਂ ਨੂੰ ਵੀ ਦਿੱਕਤ ਆਉਂਦੀ ਪਈ ਆ ਜੀ। ਕਾਫੀ ਪਲੇਅਰ ਨੇ ਜਿਹੜੇ ਕਹਿੰਦੇ ਆ ਕਿ ਕੱਲ੍ਹ ਚੰਗਾ ਭਲਾ ਸੀਗਾ, ਮੈਂ ਖੇਡ ਕੇ ਆਇਆ ਵਾਂ, ਪਰ ਸਵੇਰ ਤੋਂ ਬਾਅਦ ਮੈਨੂੰ ਦਿੱਕਤ ਆ ਰਹੀ ਆ, ਕੋਈ ਪਿੱਠ ਦੇ ਵਿੱਚ ਦਰਦ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤਾਂ ਮੈਂ ਉਹਨਾਂ ਚੀਜ਼ਾਂ ਦੇ ਬਾਰੇ ਜ਼ਰੂਰ ਥੋੜ੍ਹਾ ਜਿਹਾ ਇੱਥੇ ਜਾਣ ਕੇ ਲੈਣਾ ਚਾਹਾਂਗਾ।
ਇਹਦੇ ਵਿੱਚ ਨਾ ਜਿਹੜੇ ਪਲੇਅਰ ਨੇ ਜਾਂ ਨਵੇਂ ਮੁੰਡੇ ਜਿਹੜੇ ਹੈਗੇ ਨੇ, ਆਮ ਵਾਸਤੇ ਨਾ ਇੱਕ ਵਿਊਟਰਾ ਦੇ ਨਾਲ ਨਾਲ ਡੇਲੀ ਪਲੱਸ ਤੇ ਹੀ ਮੈਨ, ਠੀਕ ਆ, ਇੱਕ ਇੱਕ ਕੈਪਸੂਲ ਸਵੇਰੇ ਸ਼ਾਮ ਦੋਹਾਂ ਦਾ ਲੈਣਾ ਸ਼ੁਰੂ ਕਰ ਦਿਓ ਨਾਲ, ਤੁਹਾਨੂੰ ਕਿਸੇ ਸਪਲੀਮੈਂਟ ਦੀ ਲੋੜ ਨਹੀਂ ਪੈਂਦੀ।
ਜੀ।
ਜਿਹੜੇ Gym 'ਚ ਜਾਂਦੇ ਆ ਉਹਨਾਂ ਨੂੰ ਨਾ ਸਪਲੀਮੈਂਟ ਦੀ ਲੋੜ ਪਵੇ, ਨਾ ਪਾਊਡਰ ਖਾਣ ਦੀ ਲੋੜ ਪਵੇ।
ਇਹ ਕਿੱਦਾਂ ਪੋਸੀਬਲ ਹੈ ਜੀ? ਕਿਉਂਕਿ ਜਿਹੜੇ ਇਹ ਤਾਂ ਇੱਕ ਛੋਟੀ ਜਿਹੀ ਡੱਬੀ ਹੈ ਨਾ, ਉਹ ਜਿਹੜੇ ਡੱਬੇ ਅਸੀਂ ਦੇਖਦੇ ਹਾਂ ਉਹ ਤਾਂ ਏਡੇ ਏਡੇ ਵੱਡੇ ਡੱਬੇ ਹੁੰਦੇ ਆ, ਕਹਿੰਦੇ ਜੀ ਉਹਨਾਂ ਦੇ ਖਾਣ ਤੋਂ ਬਿਨਾਂ ਤਾਂ ਬਾਡੀ ਹੀ ਨਹੀਂ ਬਣ ਸਕਦੀ ਜਾਂ ਤੁਸੀਂ Gym ਹੀ ਨਹੀਂ ਲਗਾ ਸਕਦੇ।
ਕਿਉਂਕਿ ਇਹਦੇ ਵਿੱਚ ਬਿਲਕੁਲ ਤੁਹਾਡੀ ਗੱਲ ਬਹੁਤ ਸਹੀ ਆ, ਪਰ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਪਹਿਲਾਂ ਆਯੁਰਵੈਦ ਦੇ ਵਿੱਚ ਇੱਕ ਚਮਚ ਕਹਿੰਦੇ ਸੀ ਨਾ, ਇੱਕ ਚਮਚ ਚੂਰਨ ਦਾ ਖਾਣਾ, ਇੱਕ ਚਮਚ ਚੂਰਨ ਨੂੰ ਹੁਣ ਅੱਜ ਦੀ ਸਾਇੰਸ ਨੇ ਲਿਆ ਕੇ ਇੱਕ ਡਰੋਪ 'ਚ ਬੰਦ ਕਰਤਾ। ਤੇ ਇਹਦੇ ਵਿੱਚ ਕੈਪਸੂਲ ਨੇ, ਇੱਕ ਚਮਚ ਨਹੀਂ, ਇਹ 'ਚ ਦੋ ਦੋ ਤਿੰਨ ਤਿੰਨ ਚਮਚਾਂ ਦੀ ਪੋਟੈਂਸੀ ਹੈ ਇਹਦੇ ਵਿੱਚ, ਇੱਕ ਇੱਕ ਕੈਪਸੂਲ ਦੇ ਵਿੱਚ। ਜਦੋਂ ਇਹ ਅੰਦਰ ਜਾ ਕੇ ਖੁੱਲ੍ਹਦੇ ਆ ਨਾ, ਤੇ ਸਾਡੀ ਇਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਇੰਨੀ ਆ ਕਿ ਉਹਨਾਂ ਦੇ 4 ਚਮਚ ਖਾਧੇ ਹੋਏ ਤੇ ਇਹਦਾ ਇੱਕ ਇੱਕ ਕੈਪਸੂਲ ਖਾਧਾ ਹੋਇਆ ਬਰਾਬਰ ਕਰ ਦਿੰਦਾ, ਉਹ ਤੋਂ ਉੱਪਰ ਟੱਪ ਜਾਂਦਾ ਹੈ।
ਉਹ ਡੱਬੇ ਦੇ ਬਾਰੇ ਤਾਂ ਇਹ ਵੀ ਕਿਹਾ ਜਾਂਦਾ ਕਿ ਜੀ ਉਹਦੇ ਸਾਈਡ ਇਫੈਕਟ ਆ, ਉਹਦੇ ਸਾਈਡ ਇਫੈਕਟ ਦੀ।
ਉਹ ਸਟੀਰੋਇਡ ਵੀ ਸਾਈਡ ਇਫੈਕਟ ਹੋਣੇ ਆ, ਬਿਲਕੁਲ।
ਹਾਂ ਬਿਲਕੁਲ, ਤਾਂ ਇਹਦਾ ਵੀ ਕੁਛ ਇਦਾਂ ਦਾ ਹੋਏਗਾ?
ਇਹਦਾ ਸਾਈਡ ਇਫੈਕਟ ਹੋ ਨਹੀਂ ਸਕਦਾ ਕਿਉਂਕਿ ਇਹ ਪਿਓਰ ਨੈਚੁਰਲ ਤੇ ਆਯੁਰਵੈਦ ਆ। ਇਹਨੇ ਆਪਣਾ ਹੋਰ ਤਰੀਕੇ ਨਾਲ ਕੰਮ ਕਰਨਾ। ਉਹ ਤੁਸੀਂ ਉਹਦੇ ਵਿੱਚ ਮੈਂ ਹੈਰਾਨ ਆ ਕਈ ਵਾਰੀ ਉਹਨਾਂ ਦੇ ਵਿੱਚੋਂ ਪਤਾ ਕੀ ਹੁੰਦੇ ਨੇ, ਤੁਸੀਂ ਡੌਲੇ ਬਣਾਉਣੇ ਆ ਤਾਂ ਅਲੱਗ ਆ, ਤੁਸੀਂ ਪੱਟਾਂ ਦੇ ਮਸਲ ਬਣਾਉਣੇ ਆ ਅਲੱਗ ਨੇ, ਇਹਦਾ ਮਤਲਬ ਤਾਂ ਕੁਝ ਹੈਗਾ ਖਰਾਬ। ਪਰ ਇਹਦੇ ਵਿੱਚ ਇਦਾਂ ਦਾ ਕੁਝ ਨਹੀਂ, ਇਹਨੇ ਸਿਰ ਤੋਂ ਲੈ ਕੇ ਪੈਰ ਤੱਕ ਪੂਰੇ ਕੰਮ ਇੱਕਸਾਰ ਕਰਨਾ ਕੁਦਰਤੀ ਤਰੀਕੇ ਦੇ ਨਾਲ।
ਅੱਛਾ, ਉਹਦਾ ਇੱਕ ਚੀਜ਼ ਇਹ ਵੀ ਕਿਹਾ ਜਾਂਦਾ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਉਹਦਾ ਮਰਦਾਨਾ ਕਮਜ਼ੋਰੀ ਜਿਹੜੀ ਕਾਫੀ ਜ਼ਿਆਦਾ ਉਹਦੇ ਨਾਲ ਆਉਂਦੀ ਆ, ਕਹਿੰਦੇ ਨਾ ਉਹਦੇ ਤੇ ਵੀ ਅਸਰ ਪੈਂਦਾ ਵਾ, ਤਾਂ ਇਹਦਾ ਕੋਈ ਸਾਈਡ ਇਫੈਕਟ ਇਦਾਂ ਦਾ ਤਾਂ ਨਹੀਂ ਹੋਏਗਾ ਨਾ? ਇਹ ਤਾਂ ਹੁਣ ਜੀ।
ਇਹ ਪਹਿਲਾਂ ਹੀ ਉਹਦੇ ਨਾਲ ਆ। ਇਹ ਹੀਮੈਨ ਜਿਹੜੀ ਆ ਨਾ, ਇਹ ਉਹ ਮਰਦਾਨਾ ਕਮਜ਼ੋਰੀ ਨੂੰ ਹੀ ਸੈੱਟ ਕਰਨ ਵਾਸਤੇ ਆ, ਤਾਂ ਕਿ ਉਹਨਾਂ ਦੇ ਕੋਈ ਸਾਈਡ ਇਫੈਕਟ ਨਾ ਹੋਣ, ਤੇ ਬਹੁਤ ਬੈਟਰ ਇਹਨਾਂ ਦੇ ਰਿਜ਼ਲਟ ਆ ਰਹੇ ਆ।
ਜੀ। ਅੱਛਾ, ਇੱਕ ਚੀਜ਼ ਹੋਰ ਡਾਕਟਰ ਸਾਹਿਬ, ਜਿੱਦਾਂ ਇਸ ਚੀਜ਼ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਫਿਰ ਇਹਦਾ ਵੀ ਕੋਈ ਕੋਰਸ ਹੈ ਜੀ? ਜਿੱਦਾਂ ਉਹ ਡੱਬੇ ਨੇ ਜਿਹੜੇ, ਉਹਨਾਂ ਦੇ ਬਾਰੇ ਇਹ ਕਿਹਾ ਜਾਂਦਾ ਕਿ ਜੀ ਇੰਨਾ ਸਮਾਂ ਖਾਣਾ ਪੈਣਾ, ਫਿਰ ਕਈ ਵਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਜਦੋਂ ਉਹ ਬੰਦਾ ਖਾਣਾ ਬੰਦ ਕਰ ਦਿੰਦਾ ਨਾ, ਤਾਂ ਉਸ ਤੋਂ ਬਾਅਦ ਜਿਹੜਾ ਇੱਕ ਬਾਡੀ ਚੰਗੀ ਭਲੀ ਨਜ਼ਰ ਆ ਰਹੀ ਹੁੰਦੀ ਆ, ਉਹ ਸੁੰਗੜਦੀ ਜਾਂਦੀ ਆ।
ਉਹਦਾ ਕਾਰਨ ਆ ਉਹ 3 ਮਹੀਨੇ ਜਾਂ 2 ਮਹੀਨੇ ਜਾਂ 1 ਮਹੀਨਾ ਇਸ ਕਰਕੇ ਕਹਿੰਦੇ ਨੇ ਕਿ ਜੇ ਉਹ ਜ਼ਿਆਦਾ ਲੈ ਲਿਆ ਜਾਵੇ ਨਾ, ਤਾਂ ਕਿਸੇ ਵੀ ਸਾਡੇ ਔਰਗਨ ਦਾ ਮਸਲ ਦਾ ਫਟਣ ਦਾ ਡਰ ਆ।
ਜੀ। ਡੈਮੇਜ ਕਰ ਸਕਦਾ।
ਫਟ ਸਕਦਾ।
ਇੰਨਾ ਕੁ ਨੁਕਸਾਨ ਕਰ ਦੇਗਾ ਕਿ ਉਹ ਖੁਦ ਹੈਰਾਨ ਹੋ ਜਾਣਗੇ ਕਿ ਬਣ ਕੀ ਗਿਆ। ਉਹ ਇੰਨਾ ਕੁ ਨੁਕਸਾਨ ਕਰਦਾ। ਤੁਸੀਂ ਦੇਖੋ ਕਿ ਸਾਡੇ ਅੰਮ੍ਰਿਤਸਰ ਦੀ ਗੱਲ ਆ, ਮੁੰਡਾ ਬਾਹਰ ਆਸਟ੍ਰੇਲੀਆ ਤੋਂ ਆਇਆ, ਬਾਡੀ ਬਿਲਡਰ, 2-2 3-3 ਕਿਲੋ ਚਿਕਨ ਖਾਣ ਵਾਲਾ ਬੰਦਾ, ਸਡਨ ਅਟੈਕ ਆਇਆ ਉਹਨੂੰ ਔਰ ਉਹਦੇ ਘਰੇ ਡੱਬੇ ਨਹੀਂ ਸੀ ਮੁੱਕਦੇ। ਫਾਦਰ ਸਾਹਿਬ ਉਹਦੇ ਪੁਲਿਸ ਦੇ ਵਿੱਚ। ਰੀਜ਼ਨ ਕੀ ਸੀਗਾ ਕਿ ਉਹ ਕੈਮੀਕਲ ਹੀ ਇੰਨਾ ਯੂਜ਼ ਕੀਤਾ ਜਾਂਦਾ, ਫਿਰ ਉੱਪਰ ਬਕਾਇਦਾ ਮੈਂਸ਼ਨ ਵੀ ਕੀਤਾ ਜਾਂਦਾ ਵੀ ਇਹਨੂੰ ਤੁਸੀਂ ਆਪਦੀ ਸੈਟੀਸਫੈਕਸ਼ਨ ਤੇ ਲੈਣਾ, ਅਸੀਂ ਨਹੀਂ ਤੁਹਾਨੂੰ ਕਹਿੰਦੇ ਲੈਣ ਵਾਸਤੇ। ਜਿੱਦਾਂ ਅੱਜ ਕੱਲ੍ਹ ਸਿਗਰਟ ਤੇ ਲਿਖਿਆ ਹੁੰਦਾ ਨਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ, ਉਹਦੇ ਉੱਤੇ ਵੀ ਅੱਜ ਕੱਲ੍ਹ ਲਿਖਿਆ ਹੁੰਦਾ। ਤੇ ਜਿਵੇਂ ਡਾਕਟਰ ਸਾਹਿਬ ਕਹਿ ਰਹੇ, ਇਹ ਬਿਲਕੁਲ ਆਯੁਰਵੈਦਿਕ ਆ। ਦੇਖੋ, ਟੈਸਟੋਸਟੇਰੋਨ ਦੀ ਲੋੜ ਕਿਹਨੂੰ ਨਹੀਂ ਆ? ਸਾਡੀ ਸਰੀਰ ਦੀ ਇੱਕ ਸ਼ਮਤਾ ਹੈ। ਸਾਡਾ ਸਰੀਰ ਪਹਿਲਾਂ ਇੱਕ ਰੋਟੀ ਨੂੰ ਖਾ ਕੇ ਇੱਕ ਰੋਟੀ ਦਾ ਹੀ ਅਸਰ ਅੰਦਰ ਲੈ ਲੈਂਦਾ ਸੀਗਾ, ਬਟ ਅੱਜ ਦੀ ਡੇਟ 'ਚ 10 ਤੋਂ 15% ਨਿਊਟ੍ਰੀਸ਼ਨ ਮਿਲਦਾ ਖਾਣੇ ਪੀਣੇ 'ਚੋਂ, ਬਾਕੀ 85% ਕਮੀਆਂ ਹੀ ਨੇ। ਕਮੀਆਂ ਕਿੱਥੋਂ ਪੂਰੀਆਂ ਹੋ ਰਹੀਆਂ ਨੇ? ਚੰਗੇ ਭਲੇ ਲੋਕ ਕਮਜ਼ੋਰ ਹੋ ਰਹੇ ਆ, ਬੁਢਾਪੇ ਦਾ ਸ਼ਿਕਾਰ ਹੋ ਰਹੇ ਆ। ਸੋ ਇਹ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਨਾ, ਇਹਦੇ 'ਚ 14 ਇਨਗਰੀਡੀਐਂਟ ਨੇ। ਇਹਦੇ 'ਚ ਸ਼ੁੱਧ ਸ਼ਿਲਾਜੀਤ, ਮਾਕਾ ਰੂਟ, ਕਟੂਬਾ, LRG9। ਇੱਕ ਨਾਰਮਲ ਇਨਸਾਨ ਵੀ ਇਹਨੂੰ ਲਵੇ, ਇੱਕ Gym ਵਾਲਾ ਵੀ ਲਵੇ, ਦੋਵਾਂ ਦੇ ਸਰੀਰ ਦੇ ਵਿੱਚ ਇੰਨਾ ਸੋਹਣਾ ਰਿਜ਼ਲਟ ਆਏਗਾ ਔਰ ਨੈਚੁਰਲੀ, ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਜਦੋਂ ਆਯੁਰਵੇਦ ਮੈਡੀਸਿਨ ਰੈਡੀ ਹੁੰਦੀ ਨਾ, ਉਹਨੂੰ ਬਹੁਤ ਸਾਰੀਆਂ ਅਪਰੂਵਲਸ ਲੈਣੀਆਂ ਪੈਂਦੀਆਂ ਨੇ ਸਰਕਾਰ ਤੋਂ। ਐਮ ਹਲਾਲ ਹੋਵੇ, ਕੋਸ਼ਰ ਹੋਵੇ, FSSAI ਹੋਵੇ, ਬਾਇਓਲੋਜੀਕਲ ਟੈਸਟਡ ਹੋਵੇ, ਇਸ ਤਰੀਕੇ ਨਾਲ ਸਾਰੀਆਂ ਮਾਨਤਾਵਾਂ ਲੈਣ ਤੋਂ ਬਾਅਦ ਇਹ ਚੀਜ਼ ਜਿਹੜੀ ਆ ਮਾਰਕੀਟ ਦੇ ਵਿੱਚ ਆਉਂਦੀ ਹੈ।